ਸਿੰਘ ਜੀ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਐਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਝਾਮਕੇ ਤਹਿਸੀਲ ਤੇ ਜ਼ਿਲ੍ਹਾ ਸ਼ਰੀ ਤਰਨਤਾਰਨ ਸਾਹਿਬ ਨਾਮ ਭਾਜੀ ਉਹਨਾਂ ਦਾ ਪ੍ਰਤਾਪ ਸਿੰਘ ਸ਼ਾਹ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆਂ ਚਾਰ ਨਗ ਮੱਜਾਂ ਦੇ ਵਿੱਚ ਦਿਖਾਵਾਂਗੇ ਤੇ ਚਾਰੇ ਮੱਜਾਂ ਲੜੀਆਂ ਦੋਸਤੋ ਸੁਈਆਂ ਸੁਈਆਂ ਨੇ ਜੀ ਰੇਟ ਦੋਸਤੋ ਗੱਲ ਕਰ ਲਈ ਤੇ 50000 ਤੋਂ ਲੈ ਕੇ 60000 ਤੱਕ ਦੇ ਵਿੱਚ ਰੇਟ ਨਾ ਮੱਜਾਂ ਲਊਗਾ ਜੀ ਇਦੋਂ ਦੇ ਦੋਸਤੋ ਹੋਊਗਾ ਜੀ ਮੌਕੇ ਤਾਂ ਹੋਣ ਜਿਹੜਾ 7-8 ਲੀਟਰ ਤੋਂ ਲੈ ਕੇ ਤੇ 9 ਤੋਂ 10 ਲੀਟਰ ਦੇ ਵਿੱਚ ਵਿੱਚ ਪ੍ਰੋਪਰ ਡਿਟੇਲ ਸਾਰੀ ਆਪਾਂ ਇਹਨਾਂ ਮੱਜਾਂ ਦੀ ਵੀਰ ਦੇ ਕੋਲੋਂ ਪੁੱਛ ਕੇ ਤੁਹਾਨੂੰ ਸਾਂਝੀ ਕਰਾਂਗੇ ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ-ਬਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ ਤਾਂ ਕਿ ਬਾਅਦ ਵਿੱਚ ਕੋਈ ਲੰਬੇੜੀ ਕਦਰ ਨਾ ਹੋਵੇ ਚੈਨਲ ਜਿਹੜੇ ਵੀਰਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਨੂੰ ਖਾਸ ਕਰਕੇ ਬੇਨਤੀ ਚੈਨਲ ਨੂੰ ਸਬਸਕ੍ਰਾਈਬ ਕਰ ਦਿ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜੂਕੜੇ ਕਰੋ ਆਓ ਵੀਰ ਨਾਲ ਗੱਲਬਾਤ ਕਰੀਏ ਤੁਸੀਂ ਵੀਡੀਓ ਐਂਡ ਤੱਕ ਜਰੂਰ ਦੇਖੀ ਜੀ ਸਾਸਰੀ ਕਾ ਭਾਈ ਜੀ ਸਾਸਰੀ ਕਾ ਜੀ ਮਾਰਾ ਹੋਰ ਬਾਈ ਠੀਕ ਹੋ ਵਧੀਆ ਵਧੀਆ ਜੀ ਖੈਰਾ ਡੇਰੀ ਫਾਰਮ ਦੇ ਖਾਣੇ ਸਾਰੇ ਭੈਣ ਭਰਾਵਾਂ ਨੂੰ ਆਪਣੇ ਨੂੰ ਪਿਆਰ ਭਰੀ ਸਾਸਰੀ ਕਾ ਜੀ ਹਾਂਜੀ ਠੀਕ ਹੈ ਸਾਸਰੀ ਇਹੋ ਬੇਨਤੀ ਕਰਦੇ ਹਾਂ ਵੀ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਲਾਈਕ ਕਰੋ ਸ਼ੇਅਰ ਕਰੋ ਫੋਲੋ ਕਰੋ ਠੀਕ ਰਿਪੋਰਟ ਕਰੋ ਜੀ ਠੀਕ ਹੈ ਜੀ ਹਾਂਜੀ ਹਾਂਜੀ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ ਜੀ ਹਾਂਜੀ ਐਡਰੈਸ ਬੋਲ ਦਿਜੀਏ ਆਪਣਾ ਐਡਰੈਸ ਆਪਣਾ ਹੀ ਪਿੰਡ ਝਾਮਕੇ ਖੁਰਦ ਹਾਂਜੀ ਜਿਹੜਾ ਤਰਨਤਾਰਨ ਹਾਂਜੀ ਸੀਲੂ ਤਰਨਤਾਰਨ ਹਾਂਜੀ ਨਾਮ ਜੇ ਪ੍ਰਤਾਪ ਸਿੰਘ ਛਾ ਅੱਛਾ ਜੀ ਫੋਨ ਨੰਬਰ ਦੇ 6284471271 ਹਾਂਜੀ WhatsApp ਨੰਬਰ ਦੇ 7789701127 1789701127 ਠੀਕ ਹੈ ਜੀ ਹਾਂ ਬਾਕੀ ਇੱਕ ਨੰਬਰ ਤੇ ਨਾ ਲੱਗੇ ਦੂਜੇ ਤੇ ਅਗਲਾ ਲਾ ਸਕਦਾ ਪਰ ਹਾਂਜੀ ਦੋਵੇਂ ਨੰਬਰ ਆਪਾਂ ਮੈਂਸ਼ਨ ਕਰ ਹਾਂਜੀ ਹਾਂਜੀ ਠੀਕ ਹੈ ਜੀ ਅੱਜ ਆਪਣੇ ਕੋ ਚਾਰ ਨਾਗੇ ਮੱਜਣ ਵਿੱਚ ਹਨ ਚਾਰ ਨਾਗੇ ਨਾਗ ਤੇ ਆਪਣਾ ਤਾਂ ਦਾ ਹੀ ਹੂੰ ਕੱਲ ਆ ਕਾਲਾਲੇ ਬਾਗ ਦਾਹਨਾ ਕੋਈ ਨਹੀਂ ਤਾਂ ਛੇ ਡੰਗਰ ਕੱਲ ਹੀ ਪੰਜ ਠੀਕ ਹੈ ਜੀ ਚਲ ਗਈ ਇੱਕ ਮੈਂ ਜਾਣ ਵਾਲੀ ਯਾਰ ਇਹ ਚਮੇ ਮਈਆਂ ਆ ਗਈਆਂ ਠੀਕ ਹੈ ਜੀ ਹਾਂਜੀ ਹਾਂਜੀ ਦੋ ਦੀ ਕੈਪੈਸਿਟੀ ਮੈਂ ਦੱਸ ਤੀਏ ਵੀ 7-8 ਲੀਟਰ ਤੋਂ ਲੱਗੇ 9-10 ਹਾਂਜੀ ਹਾਂਜੀ ਬਾਕੀ ਸੁਆ ਦੂਜਾ ਤਿਜਾਊਗਾ ਠੀਕ ਹੈ ਜੀ ਬਾਕੀ ਭੈਣ ਭਰਾਵਾਂ ਦੀ ਗਾੜੀ ਆਪਾਂ ਸਾਰਾ ਕੁਝ ਬੁਖਾ ਲੈਣਾ ਠੀਕ ਹੈ ਜੀ ਹਾਂਜੀ ਠੀਕ ਹੈ ਰੇਟ 50 ਤੋਂ ਲੈ ਕੇ 60 ਦੇ ਵਿੱਚ ਵਿੱਚ ਹਾਂ ਜਿਹੜੇ ਦਿਨ ਇਹਨੀਆਂ ਦੇਣੀਆਂ ਬਾਕੀ ਪਹੁੰਚ ਉੱਤੇ ਹੋਊਗੀ ਹਾਂ ਜੀ ਜਿਹੜੀਆਂ ਦੇਣੀਆਂ 50 ਤੋਂ ਲੈ ਕੇ 60 ਤੱਕ ਠੀਕ ਹੈ ਜੀ 65 ਹਾਂ ਜੀ ਸ਼ੁਰੂ करिए ਬਾਈ ਜੀ ਇਸ ਮੱਝ ਤੋਂ ਪਹਿਲਾਂ ਦੱਸਿਏ ਡਿਟੇਲ ਵੀਰਾਂ ਨੂੰ ਕਿਨਵਾ ਸੁਆ ਸੁਆ ਦੱਜਾ ਜੀ ਪਿਓ ਹਾਂ ਜੀ ਬਾਕੀ ਭੈਣ ਭਰਾਵਾਂ ਦੇ ਗਾੜੀ ਆ ਹਾਂ ਜੀ ਉੱਤੇ ਜਾਲ ਆਵੇ ਚੌਥਾ ਲਾਵੇ ਭੰਦਾ ਠੀਕ ਹੈ ਹਾਂ ਜੀ ਸਮਝ ਵਰਤੀ ਕੋਈ ਠੀਕ ਹੈ ਜੀ ਸੂਈ ਨੂੰ ਪਾਜੀ ਇਹਨੂੰ ਕੋਈ ਸਾਢੇ ਕਿ ਤਿੰਨ ਮਹੀਨੇ ਹੋਏ ਜੀ ਹਾਂ ਜੀ ਉਹਨਾਂ ਦੇ ਕਣ ਮਾਲਕਾਂ ਦੇ ਮਹੀਨੇ ਤੋਂ ਉੱਤੇ ਬਣੀ ਵੀ ਆ ਕੋਈ ਅੱਛਾ ਜੀ ਪਰ ਆਪਾਂ ਨਹੀਂ ਕੋਈ ਗਾਰੰਟੀ ਦਿੰਦੇ ਆਪਾਂ ਦੁੱਧ ਦੇ ਹਿਸਾਬ ਨਾਲ ਦੇਣੀ ਠੀਕ ਹੈ ਜੀ 7 ਲੀਟਰ ਦੁੱਧ ਜੀ ਹੋਣੇ 7 ਲੀਟਰ ਕੋਈ ਜਿਹੜਾ ਹੁਣ ਚੋਣ ਦੇ ਹਾਂ ਪੱਕਾ ਠੀਕ ਹੈ ਜੀ ਹਾਂਜੀ ਮੁੱਲ ਕਿੰਨਾ ਕਰਨਾ ਇਹਦਾ ਬੋਲੋ ਭਾਈ ਬਿਲਕੁਲ ਜਾਇਜ਼ ਆ ਮੇਰੇ ਸਹਨੇ ਇਹਦੀ ਸੱਜਰਮੈਨ ਲੈਂਦੇ ਹੀ ਤੇ ਭਾਈ ਲੱਖੋਂ ਤਾਂ ਹੀ ਆਣੀ ਹਾਂਜੀ ਹਾਂ ਤੇ ਆਪਾਂ ਕਿੰਨਾ ਕਰਨਾ ਆਪਾਂ ਇਹਦੀ ਕਰਦੇ ਕੀ 75 ਚ ਪਹੁੰਚ ਕਰੋ ਜੀ ਜ਼ਰੂਰ ਜੀ ਪਹਿਲੀ ਵਾਰ ਪਹਿਲੀ ਕੰਮ ਚ ਇਹ 70 ਦੀ ਕਰੀਏ ਨਹੀਂ ਮੈਂ ਨਾਲ 80 ਦੀ ਕਰੀਏਗੇ ਨਹੀਂ 80 ਹੀ ਆਪਾਂ ਕਰਨੇ ਆਪਾਂ ਭਜਾਉਣੇ ਥੜਾ ਸ਼ੋਰ ਜੀ ਬਿਲਕੁਲ ਨਹੀਂ ਕਰਦੇ ਮੁੱਲ ਦਸੀਏ ਨੇ ਉਹ ਨਹੀਂ ਗੱਲ ਮੋਰ ਤੱਕ ਨਿਕਾ ਪੈ ਕਹੇ ਹੋਰ ਭੈਣ ਭਰਾਵਾਂ ਤੋਂ ਮਾਫੀ ਚਾਹੁੰਨੇ ਹਾਂ ਮਤਲਬ ਕਿ ਹੋਰ ਡੰਗਰ ਨਹੀਂ ਹੁੰਦਾ ਜਦੋਂ ਉਹ ਤੋਂ ਆ ਜਾਂ ਵਿਜੀ ਫੋਨ ਨਹੀਂ ਟਿਕਨੇ ਨਾ ਫੋਨ ਉਦੋਂ ਆਪਾਂ ਵਾਪਸ ਕਰੀ ਦਾਰ ਕੇ ਠੀਕ ਹੈ ਜੀ ਤੇ ਇਹ ਆ ਵੀ ਫੋਨ ਕਰਕੇ ਆਵੇ ਜਿੰਨੇ ਭੈਣ ਭਰਾਣੇ ਠੀਕ ਹੈ ਜੀ ਉਦਾਂ ਨਾ ਕੋ ਆਵੇ ਠੀਕ ਹੈ ਜੀ ਹਾਂਜੀ ਹਾਂਜੀ ਦਸੀ ਇਹ ਜੈ ਜੈ ਮੋਰ ਛੋਟਾ ਜੈ ਮੁੱਲ ਤੁਸੀਂ ਜੈ ਜੈ ਭਾਈ ਛੋਟਾ ਜੈ ਬਿਲਕੁਲ ਭਾਜੇ 65000 ਦੇ ਵਿੱਚ ਦੀ ਪਹੁੰਚ ਜੀ ਹਾਂਜੀ ਗੱਡੀ ਆਪ ਦੀ ਲੈਵੇ ਪੂਰੇ ਬਾਸ ਗਿਆ ਹੈ ਕਿ ਜੈਸ ਕੋਈ ਹੋਰ 1000 ਛੱਡਦਾ 1000 ਪੂਰੇ ਕਾੜੀਆ ਪੂਰੇ ਕ ਦੇ ਤੋਂ 1ਵੇਂ ਹੰਦੇ ਲੈਸ ਤੇ 63000 ਪੂਰੇ ਦੇ ਪਹੁੰਚ ਜਾਂਦੇ ਜਿਹਦੇ ਵਿੱਚੋਂ ਆਪਾਂ 100 ਰੁਪਏ ਛੋੜ ਕਰਨੇ 60000 ਪੂਰੇ ਦੀ ਮੰਗ 60000 ਪੂਰੇ ਦੀ ਵਿੱਚ ਮੱਝ ਜੇ ਵੀ ਗੱਡੀ ਆਪਾਂ ਆਪਣੀ ਲੈਵੇ ਫਿਰ ਸਾਡੀ ਆ ਕਿ ਆਪਾਂ ਘਲੀ ਦੇ 100 ਕਿਲੋਮੀਟਰ ਦੀ ਫਿਰ 63000 ਇਹਦੇ ਵਿੱਚ 100 ਰੁਪਏ ਛੋੜ ਹੋਣੀ ਹੈ ਕੱਢੋ ਜੀ ਬਾਹਰ ਲਓ ਜੀ ਦੋਸਤੋ ਮੱਝ ਦੇ ਕਦ ਕਦ ਦੇ ਹਿਸਾਬ ਨਾਲ ਵੇਖੀਏ ਤੇ ਮੁੱਲ ਦੋਸਤੋ ਵੀਰ ਨੇ ਬਿਲਕੁਲ ਜਾਇਜ਼ ਕੀਤਾ ਆਪਾਂ ਵੇਚਣ ਵਾਲੀ ਗੱਲ ਹੀ ਸੀ ਲਓ ਜੀ ਕਰ ਲੋ ਚੈੱਕ ਪੇਠਪੋੜੀ ਦੀ ਚੜਾਈ ਰਾਜੀਪੂਰੀ ਜੰਮੀਪੜੀ ਪੂਰੀ ਚੈੱਕ ਕਰ ਲਿਓ ਮੈਂ ਕਿ ਚਲੋ ਆਪਾਂ ਗਰੰਟੀ ਨਹੀਂ ਦਿੰਦੇ ਇਸ ਗੱਲ ਦੀ ਹਾਂਜੀ ਉਹਨਾਂ ਨੇ ਕਹਿਣ ਮੁਤਾਬਕ ਬਣੀ ਹੈ ਤੇ ਜੇ ਮੈਂ ਗੱਬਰ ਨਿਕਲ ਆਵੇ ਤੇ ਫਿਰ ਭਾਜੀ 75000 ਦੀ 80 ਦੀ ਮੈਂ ਆ ਗੱਬਰ ਚੈੱਕ ਕਰ ਲਓ ਜੀ ਦੋਸਤੋ 7 ਲੀਟਰ ਦੁੱਧ ਜਿਹੜਾ ਮੌਕੇ ਦਾ ਤਿਆਰ ਹੋਗਾ ਜੀ 30000 ਰੁਪਏ ਦੇ ਵਿੱਚ 100 ਕਿਲੋਮੀਟਰ ਤੱਕ ਦੀ ਪਹੁੰਚ ਤੇ ਜੇ ਕੋਈ ਵੀਰ ਗੱਡੀ ਆਪੇ ਲੈ ਜਾਂਦਾ ਫਿਰ 60000 ਰੁਪਏ ਜੀ ਰੇ ਰੇਰ ਦੇ ਹਿਸਾਬ ਨਾਲ ਤੇ ਕੱਦ ਕਾਰ ਦੇ ਹਿਸਾਬ ਨਾਲ ਦੋਸਤੋ ਮਾਝਾ ਰੇਡ ਜਿਹੜਾ ਬਿਲਕੁਲ ਵਜਾ ਜਥਨਾ ਤੁਹਾਨੂੰ ਦੀ ਕੁਆਲਿਟੀ ਚੈੱਕ ਕਰ ਲੋ ਦੋਵੇਂ ਟਾਈਮ ਵੀ ਪੜਦੇ ਮਿਲਦੀ ਪੜਦੇ ਦੀ ਚੋਕੇ ਖਰੇ ਆਪਣੇ ਘਰੇ ਤੋਂ ਠੀਕ ਹੈ ਜੀ ਬਾਕੀ ਵੇਖੋ ਤੁਸੀਂ ਜੰਮੀ ਪਲੀ ਮੈਂ ਤਾਂ ਜੀ ਰਾਜੀਪੁਰੀ ਦੋਸਤੋ ਆਹ ਵੇਖੋ ਜੀ ਪੇਠ ਪੁੜੀ ਦੀ ਚੜਾਈ ਦੀ ਕਰੋ ਚੈੱਕ ਰੇਡ ਤੋਂ ਬਾਕੀ ਨਾ ਮਾਲ ਸਾਰੇ ਰੇਡ ਚੋਕੇ ਲਿਆਂਦਾ ਜੀ ਠੀਕ ਹੈ ਜੀ ਇਹ ਨਹੀਂ ਆਪਾਂ ਤੁਹਾਨੂੰ ਬੜਾ ਆਪਣਾ ਇਹ ਨਹੀਂ ਕੰਮ ਹੁੰਦਾ ਜਦਾਂ ਵੀ ਪਾਉਣਾ ਹੈ ਜੀ ਹੈ ਹਾਂ ਠੀਕਾ ਦਾਤਾ ਮਹੀਨੇ ਤੋਂ ਠੀਕ ਹੈ ਹਾਂ ਜੀ ਬ੍ਰਾਹਮਣੀ ਇਹਦੇ ਬਰ ਦਸੀ ਜੀ ਗੱਡੀ ਭਾਜੀ ਸੂਆ ਉਹਨਾਂ ਦੇ ਕਹਿਣ ਮੁਤਾਬਕ ਤੇ ਪਹਿਲਾ ਹਾਂਜੀ ਸਿੰਘਾਂ ਦਾ ਕੋ ਭੈਣ ਭਰਾ ਦਾ ਜਾਦੀ ਕਰੇ ਦੂਜਾ ਲਾਵੇ ਤੇ ਜਾਲਾਵੇ ਅਠਵਾਂ ਲਾਵੇ ਦਹਵਾਂ ਲਾਵੇ ਠੀਕ ਹੈ ਜੀ ਹਾਂਜੀ ਸਮਝ ਵੇਖੀ ਆਪਾਂ ਦੂਜੇ ਸੂਏ ਕਰਕੇ ਦਵਾ ਠੀਕ ਹੈ ਜੀ ਤੇ ਦੁੱਧ ਹੈਗਾ ਜੀ 7 6 ਲੀਟਰ ਲਾਵੇ ਕੋ ਭਾ 6 ਲੀਟਰ ਕਿਹੜਾ ਚੁਆਈ 6 ਲੀਟਰ ਪੱਕਾ ਕੋ ਲਾ ਲੈ ਦੁੱਧ 7 ਜਾਂ 6 ਲਾਵੇ ਕੋਈ ਕਿੰਨਾ ਟਾਈਮ ਹੋ ਗਿਆ ਸੂਈ ਨੂੰ ਭਾਜੀ ਇਹਨੂੰ ਕੋਈ 3 ਕ ਮਹੀਨੇ ਹੋਏ ਆ ਹਾਂਜੀ ਤੇ ਪਾ ਲਈਏ ਗਲੋਦੋ ਪੱਕਾ ਗੀ ਹਾਂ ਆਪਾਂ ਦੱਜਾ ਸੁਗਾ ਕਰਕੇ ਦੇਵਾਂਗੇ ਠੀਕ ਹੈ ਜੀ ਇਹ ਮਗਰ ਇਹਦੇ ਪਾਜੀ ਕੱਟੀ ਏ ਮਗਰ ਇਹ ਕੱਟੀ ਸੁਈ ਨੂੰ ਕੋਈ ਲਓ ਜੀ ਕੱਟੀ ਨੂੰ ਉੱਪਰੋਂ ਵਖਾਉਣੀ ਚਾਹੀਦੀ 2.5 ਮਹੀਨੇ ਹੋਇਆ ਤੇ 2.5 ਤੋਂ 3 ਮਹੀਨੇ ਮਗਰ ਕੱਟੀ ਏ ਆਹ ਲਓ ਜੀ 2.5 ਤੋਂ 3 ਮਹੀਨੇ ਦਾ ਟਾਈਮ ਹੋ ਗਿਆ ਸੁਈ ਨੂੰ ਕੱਟੀ ਮਗਰ ਸੋਣੀ ਰਾਜੀ ਪੂਰੀ ਬਲਕਿ ਚਲੋ ਭੈਣ ਭਰਾਵਾਂ ਦੇ ਗੜੀ ਆਪ ਦੀ ਜੱਜ ਕਰੇ ਠੀਕ ਹੈ ਜੀ ਇਹ ਅਭੀ ਹਿਸਾਬ ਨਾਲ ਇਹ ਦੋ ਫਾਇਦੇ ਜਿਹੜਾ ਖੜੂ ਹਾਂਜੀ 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 ਤੇ ਇਹਦਾ ਮੁੱਲ ਬ੍ਰਿਆਮ ਕਿੰਨਾ ਕਰਨਾ ਮੁੱਲ ਪਾਜੀ ਜਾਇਰ ਏ ਬਿਲਕੁਲ ਹਾਂਜੀ ਜਾਇਰ ਜ ਮੋਲਣੀ ਆਪਾਂ ਕੋ ਜਿਆਦਾ ਕਰਨਾ ਇੱਕ ਹੀ ਰੈਂਟ ਕਰਦੇ ਨਹੀਂ ਚਲੋ ਦੂਜੇ ਸਟੇਜ ਤੇ ਵਧੀਆ ਹੋ ਜਾਂਦਾ ਤਾ ਤੁਸੀਂ ਦੱਸ ਦਿਓ ਨਹੀਂ ਫਿਰ ਜੈ ਜੈ ਮੁਰ ਕਰੀਏ ਹਾਂਜੀ ਇੱਕ ਹੀ ਵਾਰੀ ਕਰ ਦਈਏ ਮੋਲ ਦੇ ਆ ਕੇ ਇੱਕ ਹੀ ਵਾਰੀ ਫਿਰ ਪੈਰ 'ਚ ਕਰੀਏ ਪਹੁੰਚ ਕੇ ਚਲੋ ਜੀ ਪੈਰ 'ਚ ਕਰ ਦੋ ਹਾਂਜੀ ਪੈਰ 'ਚ ਹੀ ਕਰ ਦੋ ਕੋਈ ਗੱਲ ਨਹੀਂ ਦੱਸੋ ਫਿਰ ਚਲੋ ਮੈਂ ਦੇ ਹਿਸਾਬ ਨਾਲ ਲਾਓ ਹੋਰ ਤਕੜੀ 60 'ਚ ਕਰ ਦਈਏ ਜਿਆਦਾ ਹਾਂਜੀ ਜਿਆਦਾ ਅੰਦੇ ਜਾਨਾ ਜਾਨਾ ਮਾਈਦਰ ਥੋੜਾ ਜਿਹਾ ਕਰਦੇ ਛੋਟਾ ਕੱਟ ਕਰੀਏ ਆਪਾਂ ਭਾਜੀ ਚਲੋ ਜਾਰੀ ਨਾਲ ਲਾਓ ਹੋਣ ਲਾ ਆਖਰੀ ਸਟੇਪ ਜੇ ਜਾਰੀ ਜਾਰੀ ਨਾਲ ਲਈਏ ਹਾਂਜੀ ਚਲੋ ਉਦਾਂ ਦੇ ਵਾਦੇ ਆ ਲੈ 6-7000 ਦੀ ਰੁਪਈਆ ਕੱਟੀ ਵੀ ਹੈਗੀ ਹੈਗੀ ਹੈ ਕੱਟੀ ਜੰਵੇਰੇਗੀ ਆਪਾਂ ਦੱਸ ਦੀ ਨਹੀਂ ਅੰਦੇ 7000 ਦੀ ਟੈਗੀ ਕੋਈ ਕਟੇ ਵੀ ਗਈ ਜਾਂਦੇ ਆ ਇਹ ਤਾਂ ਚਲੋ ਇਹ ਆ ਵੀ ਜਿਹਨੇ ਸਾਹਮਣੇ ਕਟੀਆਂ ਦੀ ਬੜੀ ਡਿਮਾਂਡ ਹੈ ਜਿਹੜਾ ਪਲਣ ਨਾਲ ਅੱਜ ਇੱਕਦ ਘਰੇ ਕਿਸੇ ਦੇ ਮਾਝੇ ਏਖਣ ਗਏ ਨਾ 10 ਕਟੀਆਂ ਵਧੀਆਂ ਠੀਕ ਹੈ ਜੀ ਉਹਨਾਂ ਬਣਾਉਣੀਆਂ ਕਟੀਆਂ ਤੋਂ ਗਾਹ ਤਿਆਰ ਹੋਣੀਆਂ ਮੁੱਝਾ ਬਹੁਤ ਦਵਾਗੇ ਤੇ ਆਪਣਾ ਬਣਾ ਲੈ ਨਹੀਂ ਕੋਈ ਨਹੀਂ ਪਹਾਣਾ ਦਵਾਗੇ ਇਹ ਪਾਜੀ ਪੂਰੇ 56000 ਦੇ ਵਿੱਚ ਪਹੁੰਚ ਜੇ ਸ਼ੁਭੰਯਾਇਤ ਗੱਡੀ ਆਪਦੀ ਲੈ ਲੈ ਪੂਰੇ 53000 ਦੀ ਮੈਂ ਦੇਣੀ 53000 ਬੀਜੀ ਅਗਲਾ ਮੈਂ ਲੈ ਗਿਆ ਤੇ 6000 ਦੀ ਕੱਟੀ ਜਾਂ 7 ਦੀ ਹਾਂਜੀ ਤੇ ਮੈਂ ਰਹਿ ਨਹੀਂ ਸਾਰੀ 64000 ਦੀ 64000 ਦੀ ਹਾਂਜੀ ਮੈਂ ਉਹ ਗੱਲ ਵੀ ਕਹਿੰਦਾ ਮੈਂ ਸਾਹ ਵੀਰ ਵੇਂਦੇ ਦੇਖੇ ਦਰਸ਼ਕ ਵੀਰ ਵੇਂਦੇ ਆਪਣੀ ਵੀਡੀਓ ਵੇਂਦੇ ਨੇ ਵੀ ਜੇ ਮੋਟਰ ਟਕਾਣੇ ਆਇਆ ਨਹੀਂਗਾ ਵੀਰ ਦਾ ਹਾਂਜੀ ਹਾਂਜੀ ਆਉਣ ਹੀ ਖੜਾ ਰਹਾ ਬਸ ਤੇ ਜਿਸ ਸਟੈਪ ਚੰਗਾ ਹੈ ਵੀ ਹਾਂ ਨਹੀਂ ਵੇਖੋ ਤੁਸੀਂ ਜੀ ਵਧੀਆ ਆਇਆ ਜੰਮੀ ਪਲੀ ਆ ਬੱਚੋਟੀ ਕਰ ਲਓ ਚੈੱਕ ਜੀ 55000 ਰੁਪਏ 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਲਓ ਜੀ ਕਰੋ ਚੈੱਕ ਬੱਚਾ ਮਗਰ ਕੱਟੀ ਦੁੱਧ ਸ਼ੇਕ ਲੋ ਪੱਕਾ ਜਿਹੜਾ ਤਿਆਰ ਹੋ ਗੋਈ ਦੁੱਧ ਸਾਤੀ ਆ ਜੀ ਆਪਾਂ ਸ਼ੇਕ ਆਖਾਂ ਜੇ ਕੋਈ ਵੀਰ ਗੱਡੀ ਆਪਦੀ ਲੈ ਆਂਦਾ ਫਿਰ 53000 ਮਿਲਦੀ ਬੱਚੇ ਤੇ ਆ ਲਓ ਜੀ ਚੈੱਕ ਕਰੋ ਜੀ ਕੱਟੀ ਜਾਂਦੇ ਆ ਆਲੋ ਜੀ ਦੋਸਤੋ ਬਿਲਕੁਲ ਬਰੀਕ ਚਮੜੀ ਸਿੰਗਲ ਹੱਡੀ ਦੀ ਮੱਛੀ ਬਿਲਕੁਲ ਚੈੱਕ ਕਰ ਲਿਓ ਸੋ ਆ ਪਹਿਲਾ ਮੁੱਲ ਬਿਲਕੁਲ ਜਿਹੜੀ ਹੈ ਜੀ ਇਹ ਤੋਂ ਅਗੇ ਬ੍ਰਿਮ ਸਿੰਘ ਤਿੰਨ ਨੰਬਰ ਦੀ ਤਸਵੀਰ ਏ ਇਹ ਤੋਂ ਅਗੇ ਭਾਜੀ ਸੂਆ ਭੈਣ ਭਰਾਵਾਂ ਦੇ ਗਾੜੀ ਆ ਹਾਂਜੀ ਉਹਨਾਂ ਮੈਨੋਂ ਕਹਿਣ ਦਾ ਪਤਾ ਉਹ ਦੂਜਾ ਭੈਣ ਭਰਾਵ ਦੀ ਸਮਝੇ ਵੀ ਤੀਜਾ ਵਾਲਾ ਤੇ ਚੌਥਾ ਵਾਲਾ ਤੇ ਕੋਈ ਅੱਠਵਾਂ ਵਾਲਾ ਦੇ ਬੰਦਾ ਆ ਠੀਕ ਹੈ ਜੀ ਪੂਰੀ ਵੱਡੀ ਮਾਂ ਜੀ ਹਾਂਜੀ ਸੂਈ ਨੂੰ ਸਾਢੇ ਕਿ ਤਿੰਨ ਮਹੀਨੇ ਹੋਏ ਜੀ ਤੇ ਭਾਜੀ ਬਣੀ ਸੋਰੀ ਵੀ ਕੋ ਮਹੀਨੇ ਖਾਣ ਦੀ ਆਪਣੀ ਕੋਈ ਇਸ ਗੱਲ ਦੀ ਗਾਰੰਟੀ ਨਹੀਂ ਆਪਾਂ ਦੁੱਧ ਦੇ ਹਿਸਾਬ ਨਾਲ ਮੈਂ ਦੱਸਣਾ ਮਤਲਬ ਇਹਦੇ ਵਿੱਚ ਜ਼ਰੂਰੀ ਤਾਂ ਆਪਾਂ ਸਮਝ ਲੈਣੀ ਕਿ ਚਲੋ ਅਗਲਾ ਭਾਜੀ ਮੇਰੀ ਗੱਲ ਸੁਣੋ ਨਾ ਕਈ ਹੋਣ ਭੈਣ ਭਾ ਦਿੰਦੇ ਆ ਵਾਲਾ ਆਪਣੀ ਨੂੰ ਸਿਆਣੀ ਆਪਾਂ ਆਦਨੇ ਵੀ ਆਪਾਂ ਨਹੀਂ ਸਿਆਣੀ ਉਹਨਾਂ ਨੂੰ ਤੇ ਯਾਦ ਦਿੰਦੇ ਆ ਵੀ ਬਣੀ ਆ ਹੂੰ ਇਹ ਬਣੀ ਦੱਸਦਾ ਮੇਰੀ ਗੱਲ ਸੁਣੋ ਜੀ ਜੇ ਆਪਾਂ ਇਹੋ ਮੈਂ ਬਣੀ ਆ ਤੇ ਆਪਾਂ ਮਹੀਨੇ ਦੀ ਸੱਜਰ ਕਹਿ ਕੇ ਕਿਹੇ ਵੀ ਅੱਡੇ ਤੇ ਚਲ ਜਾਓ ਮਹੀਨੇ ਦੀ ਸੱਜਰ ਕਹਿ ਕੇ ਦੱਸ ਦਿੰਨੇ ਆ ਆਪਾਂ ਤੇ ਜੇ ਮੈਂ ਗੱਬਨ ਨਿਕਲ ਆਵੇ ਤੇ ਫਿਰ ਫਿਰ ਆਪੇ ਕੰਮ ਕਰਤੋਂਦਾ ਕਿਧਰ ਨਹੀਂ ਦੂਜੇ ਪਾਸੇ ਜੀ ਨਹੀਂ ਦੂਜੇ ਪਾਸੇ ਹੈ ਨਾ ਜੇ ਮਾਲ ਹੁਣ ਮਹੀਨੇ ਦੀ ਕਹਿ ਕੇ ਦਿੱਤੀ ਅਗਲੇ ਆਖਣਾ ਦੁੱਧ ਵਜੂਗੀ ਉਹ ਹਾਂ ਅਗਲੇ ਨੇ ਵਾਂਡੇ ਨੂੰ ਵੱਧ ਪਾਇਆ ਤੇ ਉਹ ਸਾਡਾ ਡੰਗਰ ਬੱਚਾ ਵੀ ਸੁੱਟ ਸਕਦਾ ਸੁੱਟ ਸਕਦਾ ਹਾਂ ਜੀ ਅਗਲੇ ਨੂੰ ਦੱਸਿਆ ਹੋਊਗਾ ਤੇ ਆਪਾਂ ਠੀਕ ਹੈ ਹਾਂ ਕੇਵਲੇ ਪਾਜੀ ਨਗਰ ਬਹੁਤ ਜ਼ਰੂਰੀ ਗੱਲ ਹੈ ਨਗਰ ਮਗਰੇ ਬਣੀ ਨਿਕਲਉਂਦੇ ਆ ਕਈ ਨਹੀਂ ਹਾਂਜੀ ਇਦਾਂ ਹੁਣ ਪਰਸੋ 14 ਮਹੀ ਮੈਂ ਵੇਚੀ ਇੱਕ ਹਾਂ ਉਹਨੇ ਬੰਦੇ ਨੂੰ ਐ ਦੋ ਮਹੀਨਾ ਟੀਕਾ ਪਰੇ ਨੂੰ ਉਹਨਾਂ ਜਾ ਕੇ ਘਰੇ ਮੈਂ ਚੈੱਕ ਰਹੀ ਆ ਸਾਡੇ ਵੀ ਕਰਮਾ ਜਿੰਨੇ ਹੀ ਲਿਲੇ ਮੈਂ ਚੌ ਮਹੀਨੇ ਦੀ ਗੱਭ ਨਿਕਲੀ ਹਾਂ ਦੇਖੋ ਉਹਦਾ ਫਾਇਦਾ ਟੀਕਾ ਨਿਕਲ ਆਇਆ ਹਾਂ ਹੁਣ ਕਿਤਾ ਮੈਂ ਗੱਭ ਉਹਨਾਂ ਦਾ ਕਰਾ ਹੋ ਗਿਆ ਹਾਂਜੀ ਹਾਂਜੀ ਤੇ ਗੱਲ ਇਹ ਦੱਸਾਂਗੇ ਤੇ ਪਾਜੀ ਫੇਰੀ ਨਹੀਂ ਦੱਸਣੀ ਗੱਲ ਜ਼ਰੂਰੀ ਹੈ ਦੇਖੋ ਜੀ ਵਾਸ ਵਾਸ ਠੀਕ ਹੈ ਜੀ ਇਹ ਬ੍ਰਿਆਮ ਦੀ ਦੁੱਧ ਕਿੰਨਾ ਦੁੱਧ ਪਾਜੀ 6 ਲੀਟਰ ਦੇ ਪੱਕਾ 6 ਲੀਟਰ ਪੱਕਾ ਦੁੱਧ ਸਾਤ ਆ 6 ਲਾਵੇ ਕੋਈ ਠੀਕ ਹੈ ਜੀ ਸਾਤ ਆ 6 ਲੀਟਰ ਲਾਵੇ ਕੋਈ ਠੀਕ ਹੈ ਉਹ ਸਾਤ ਹੀ ਆ ਘੱਟ ਨਿਕਲਦਾ ਆਪਾਂ 6 ਆਖਾਂ ਦੇ ਲੀਟਰ ਖੰਡ ਪਹਿਲਾਂ ਹੀ ਘਰ ਦੱਸ ਦਿੰਨੇ ਆ ਲਓ ਜੀ ਚੈੱਕ ਕਰ ਲੀ ਜੀ ਸੁਆ ਭੈਣ ਭਰਾਵਾਂ ਦੇ ਗਾੜੀ ਆ ਸੁਈ ਨੂੰ 3.5 ਮਹੀਨੇ ਹੋਏ ਠੀਕ ਹੈ ਨਾ ਕਿ ਰੇਟ ਬਿਲਕੁਲ ਇਹਦਾ ਜਾਇਜ ਆ ਕਿੰਨਾ ਰੇਟ ਹੋਊਗਾ ਜੀ ਰੇਟ ਭਾਜੀ ਇਹਦੀ ਨਾਂ ਤੇ 60 ਤੇ ਨਾਂ 65 ਤੇ 55000 ਤੱਕ ਪਹੁੰਚ ਗਈ ਹੈ ਕਿੰਨਾ ਕੁ ਮਾਨਦਾਨ ਹੋ ਸਕਦਾ ਮਾਨਦਾਨ ਦੀ ਜੀ ਆਸ ਹੁੰਦੀ ਹੈ ਨਾ ਮੇਰੇ ਤੇ ਹਾਂਜੀ ਮਾਨਦਾਨ ਦੀ ਵਿੱਚ ਮਗਰ ਆਸ ਹੁੰਦੀ ਤੇ ਕਿੰਨਾ ਕੁ ਮਾਨਦਾਨ ਜਿਆ ਜਿਆ ਕਰਦੀ ਏ ਕਿਹ ਵੇ ਇਹਦੇ ਵਿੱਚੋਂ ਆਪਾਂ 100 ਰੁਪਏ ਬਣੀਏ ਘਟ ਕੰਨ ਕਿੰਨੇ ਜੀ ਕੋਈ ਲਵੇ ਤੇ ਅਗਲਾ ਆਪਾਂ ਮੈਨਾ ਹੂੰ ਠੀਕ ਆ ਪੂਰੇ 48000 ਦੇ ਵਿੱਚ ਪਹੁੰਚ ਜੇ 48000 ਗੱਡੀ ਆਪਦੀ ਲੈਵੇ ਹਾਂ ਤੇ 45000 ਦੇ ਦੇਣਗੇ ਠੀਕ ਹੈ ਜੀ ਪੂਰੇ 45000 ਲਓ ਜੀ ਦੋਸਤੋ ਕੱਦ ਕਾਠ ਵਾਲੇ ਪਾਸੇ ਚੈੱਕ ਕਰ ਲਿਓ ਇਦੋਂ ਘਟ ਨਹੀਂ ਜੇ ਆਪਾਂ ਦੇ ਰਹੀਓ ਚੈੱਕ ਕਰੋ ਉਹ ਵੀ ਜੇ ਪਾਣਾ ਆਈ ਤੇ ਪਾਣਾ ਹੀ ਆਪਾਂ ਜਾਣ ਦੇਣੀ 6-7 ਕਿਲੋ ਦੁੱਧ ਵੀ ਮੌਕੇ ਦਾ ਤਿਆਰ ਜੇ ਤਾਂ ਤੁਸੀਂ ਮਗਰੋਂ ਵੇਖੋ ਮਾਜੀ ਆ ਲਓ ਜੀ ਦੋਸਤੋ ਵੇਖੋ ਇਹਦੀ ਬੈਕ ਸਾਈਡ ਵੇਖੋ ਸੱਜੇ ਮਰਗਾ ਮੱਝਾ ਗਾਡਰ ਤਿਆਰ ਕਰੀ ਫੱਡੀ ਜੇ ਥਾਣੇ ਦੇਖੋ ਚਾਰੇ ਨਿਕੜਵੇਂ ਗਏ ਤੇ ਲੱਗੇ ਲੋ ਤੋਰੋ ਜੀ ਸੁਬਾ ਵੀਰ ਨੇ ਦੱਸਤਾ ਪਣੀ ਸੋਰੀ ਦੱਸੀ ਕਿੰਨਾ ਟਾਈਮ ਹੋ ਗਿਆ ਤੇ ਮੁੱਲ ਦੋਸਤੋ ਬਿਲਕੁਲ ਜਾਇਜ਼ 48000 ਰੁਪਏ ਜੀ 100 ਕਿਲੋਮੀਟਰ ਤੱਕ ਦੀ ਪਹੁੰਚ ਹੋਊਗੀ ਵੀਰ 48000 ਚ ਹਾਂਜੀ ਤੇ ਜੇ ਕੋਈ ਗੱਡੀ ਵੀਰ ਆਪਣੀ ਲੈ ਆਉਂਦਾ ਫੇਰ 50000 ਹਾਂਜੀ ਹਾਂਜੀ ਲਓ ਜੀ ਚੈੱਕ ਕਰ ਲਓ ਬਿਲਕੁਲ ਆਫਰ ਜੇ ਦੀ ਉਹ ਨਾ ਪਾਇਰ ਤੇ ਰੋਡ ਜਾ ਵੱਜ ਗਿਆ ਲਾਉਣ ਲੱਗੇ अच्छा अच्छा अबे ओ नो उठो उतर लगया कर देणा पैर जह ਥੱਲੇ ਲਵਾ ਦੇਨੇ ਨੋ ਜਾਵੇ ਇੱਥੋਂ ਤੋਰਿਆ ਵਧੀਆ ਜੀ ਆਵੇ ਆ ਲੋ ਜੀ ਉਹ ਕਿੰਨੇ ਵੀ ਤਾਂ ਕਰਦੀ ਇਹ ਨਾ ਵੀਰ ਆਖੇ ਕੇ ਲੰਗਾ ਕੇ ਤੋਰਦੀ ਇਹ ਕਰਦੀ ਨਹੀਂ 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 ਲਗਾਉਂਦੀ ਨਹੀਂ ਹਾਂ ਬਿਲਕੁਲ ਜੀ ਉਹਦਾ ਨਾਲ ਇਦਾਂ ਆ ਵੀ ਪੈਰ ਦੇ ਨਾਲ ਨੋ ਜਾਵਾ ਮਰੀ ਜਿਆ ਰੋਡ ਦੇ ਥੱਲੇੋਂ ਜਿੰਨੀ ਕਿ ਦਿੱਕਤ ਕਰਦੀ ਬਾਕੀ ਚਲੋ ਜਿਹੜੇ ਵੀਰ ਨੇ ਖਰਨੀ ਆ ਆਪਣੀ ਸੋਚ ਸੰਗਿ ਤਾਂ ਵੇਖ ਲਿਆ ਕੋਈ ਨਹੀਂ ਆਵੇ ਮੈਂ ਇੱਥੇ ਸੱਦੇ ਆ ਪੈਰ ਦਾ ਥੋੜਾ ਬਣਾ ਜੇ ਦੇਨੇ ਥੱਲੇ ਠੀਕ ਹੈ ਜੀ ਹਾਂ ਜੀ ਥੋੜੇ ਜਿਹਾ ਨੋ ਦੋਸਤੋ ਵੱਧ ਆਨੇ ਆ ਨੋ ਨੋ ਦੇ ਨੋ ਚੜ ਗਿਆ ਉਹਦਾ ਕਹਿੰਦਾ ਮੜਾ ਜਾ ਕਰਦੀ ਹੈ ਕੋਈ ਜ਼ਿਆਦਾ ਨਹੀਂ ਜੀ ਕੋਈ ਗੱਲ ਨਹੀਂ ਬਾਕੀ ਆਪਾਂ ਮੈਨੂੰ ਨੋ ਲਵਾ ਲੇਣਾ ਥੱਲੇ ਪੈਰ ਬਣਾਵਾ ਦਾਂਗੇ ਆਪ ਤਾਂ ਵੇਖ ਕੇ ਖੜੇ ਕੋਈ ਇੱਥੇ ਜਿੱਦਾਂ ਬੰਦੇ ਲਓ ਜੀ ਦੋਸਤੋ ਬਿਲਕੁਲ ਨੋਰਮਲ ਇਹਦਾ ਰੇਟ ਵੀਰ ਨੇ ਕੀਤਾ ਵਾ ਕਦ ਕਾਠ ਪੂਰਾ ਵਜ਼ਨ ਮੌਜੂਦ ਹੈ ਮਾਝੇ 48 ਹਜ਼ਾਰ ਚ ਪਹੁੰਚ ਹੋ ਗਈ 6-7 ਕਿਲੋ ਦੁੱਧ ਦੇਣ ਦੀ ਹੈ ਜੀ ਥੱਲੇ ਪੈਰਦਿਆਂ ਬਣਨ ਵਾਲਾ ਜੀ ਉਹ ਬਣਾ ਦੇਣਾ ਠੀਕ ਹੈ ਠੀਕ ਹੈ ਬਾਕੀ ਦਾ ਆਪਾਂ ਇਹ ਗੱਲਾਂ ਨੇ ਹਾਂ ਵੀਡੀਓ ਭਾਜੀ ਇਹ ਕੋ ਦੇਖਣ ਦਾ ਜਰੀਆ ਹੂੰ ਹੁਣ ਆਪਾਂ ਜਿੰਨਾ ਮਾਲ ਦੇਣੇ ਨੇ ਜ਼ਿਆਦਾ ਕਰ ਹੂੰ ਆਪਾਂ ਅਗਲੇ ਨੂੰ ਨਾ ਜੇ ਤੈਨੂੰ ਗੱਡੀ ਮਿਲਦੀ ਠੀਕ ਨਹੀਂ ਤੇ ਗੱਡੀ ਇੱਥੇ ਹੀ ਕਰ ਦਾਂਗੇ ਪੌਂਟ ਕਰ ਦਾਂਗੇ ਆ ਜੀ ਸੰਤਿਆ ਜੀ ਇੱਥੇ ਆ ਕੇ ਮੈਂ ਵੇਖ ਲਿਆ ਵੇਖ ਲੈ ਹਾਂਜੀ ਹਾਂਜੀ ਠੀਕ ਹੈ ਜੀ ਇਹ ਨਹੀਂ ਆਂਦੇ ਆਪਾਂ ਵੀ ਆਨਲਾਈਨ ਹੀ ਮੰਗਾ ਲਿਆ ਆਪਣੇ ਇੱਥੇ ਆ ਕੇ ਮੈਂ ਤੇ ਆ ਕੇ ਮੈਂ ਵੇਖ ਕੇ ਲਈ ਠੀਕ ਹੈ ਠੀਕ ਹਾਂਜੀ ਹਾਂਜੀ ਇਹ ਦੋ ਅਗੇ ਕੀ ਜੀ ਚਾਰ ਨੰਬਰ ਦੀ ਡਿਟੇਲ ਭਾਈ ਕਾਦਰ ਜੀ ਮੈਂ ਨਾ 5 ਫੁੱਟ ਤੇ 3 ਇੰਚ ਠੀਕ ਵੇਖੋ ਜੀ ਕਰਨ ਨੂੰ ਚੈੱਕ ਵੀਰ ਦੇ ਮੋਢਿਆਂ ਤੋਂ ਤਾਂ ਕਦ ਕੱਢ ਦੀ ਚੈੱਕ ਕਰ ਲਓ ਮੈਂ ਲਾਗੇ ਖੜਾ ਬਣਾ ਵੀ ਦਵਾਂ ਸਰਫੀਰ ਇਹ ਵੀ ਚਲੋ ਸੇਵਾ ਗਾੜੀ ਦੀਦੀ ਭੈਣ ਭਰਾਵਾਂ ਨੂੰ ਜ ਲਿਸਾਪਨ ਥੋੜਾ ਜਿਹਾ ਜਰੂਰਤ ਦੀ ਹੈ ਸੱਜਰ ਮੈਂ ਨੇ ਭਾਈ 17 16 17 ਲੀਟਰ ਦੁੱਧ ਦਤਾ ਹੈ ਨੇ ਠੀਕ ਹੈ ਜੀ ਹਾਂਜੀ ਹਾਂਜੀ ਤੇ ਹੁਣ ਕਿੰਨਾ ਦੁੱਧ ਤਿਆਰ ਹੋ ਗਿਆ ਮੇਰੇ ਕੋਲ ਹੁਣ ਭਾਜੀ ਕੋਈ ਸੂਈ ਚੋਂਦੀ ਲਾਵੇ ਪੰਨਾਂ ਦੀ ਲਾਵੇ ਭਾਵੇਂ ਅਗਲਾ ਆਪਦੀ ਲਾਵੇ ਜਿੰਨੇ ਚਰਦੀ ਮਰਜੀ ਠੀਕ ਹੈ ਜੀ ਬਣੀ ਸੋਰੀ ਹੈਗੀ ਜੰਮੀ ਨੇ ਖੰਡਦੀ ਆਪਾਂ ਦੁੱਧ ਦੇ ਹਿਸਾਬ ਨਾਲ ਨਹੀਂ ਸੂਆ ਭੈਣ ਭਰਾਵਾਂ ਦੇ ਗੜੀ ਆ ਤੇ ਜਾਲ ਆਵੇ ਚੌਥਾ ਲਾਵੇ ਭਰਾਵਾਂ ਅਠਵਾਂ ਲਾਵੇ ਤੇ ਭਾਵੇਂ ਲਾਵੇ ਤਾਂ ਉਹ ਤੇ ਡਿਪੈਂਡ ਕਰਦਾ ਜੀ ਮਾਲਕ ਵੀਰਾਂ ਦੇ ਜੀ ਬਸ ਅਗਲਾ ਵੇਖੇ ਸਿੱਧੀ ਸਮਝ ਠੀਕ ਹੈ ਜੀ ਆਪਾਂ ਹੁਣ ਦੇਣੀ ਦੁੱਧ ਦੇ ਹਿਸਾਬ ਨਾਲ ਤੇ ਜਿੱਦਾਂ ਦਾ ਇਹਦਾ ਬੋਡੀ ਸਟਰਕਚਰ ਹੈ ਉਸ ਹਿਸਾਬ ਨਾਲ ਹਾਂਜੀ ਹਾਂਜੀ ਜੇ ਕੋਈ ਸਾਮ ਕਰੂਗਾ ਤੇ ਚਲੋ ਮੈਂ ਬਣ ਸਕਦੀ ਹੈ ਜੀ ਹਾਂਜੀ ਚਲੋ ਇਹਦੇ ਕਰਮ ਹੈ ਜੀ ਤੇ ਚਲੋ ਇੱਥੇ ਹੀ ਬਣ ਦੇ ਤੇ ਪਾ ਜੀ ਕਰਦੇ ਹਸਾਉਣ ਨਾਲ ਆਈਏ ਨਾ ਹੂੰ ਤੇ ਮੇਰੇ ਹਿਸਾਬ ਨਾਲ 55000 ਦੀ ਤੇ ਮੈਂ ਉਦਾਂ ਹੀ ਹਾਂਜੀ ਤੇ ਪਰ ਆਪਾਂ ਨਾ 55 ਕਰਨਾ ਤੇ ਨਾ ਹੀ ਆਪਾਂ 60 ਕਰਨਾ ਹਾਂਜੀ ਆਪਾਂ ਇਹਦੀ ਨਾ ਪੂਰੇ ਕਰ ਦਈਏ 53 ਤੇ ਪਹੁੰਚ ਕਰ ਦਈਏ 50 ਜਿਆਦਾ ਨਹੀਂ ਹਾਂਜੀ 50 ਜਿਆਦਾ ਨਹੀਂ ਹੋਰ ਡੈਟ ਕਰਾਉਣਾ ਨਹੀਂ ਹਾਂ ਚਾਰਜ ਕਰਾਉਗੇ ਜਾਇ ਕਰਾਉਣਾ ਜੇ ਤਾਂ ਫਿਰ ਹੋਰ ਕਰ ਲੋ ਜੈਜ ਬਿਲਕੁਲ ਜੈਜ ਆ ਸੋਟੋ ਜੀ ਪੂਰੇ 52 ਹਜ਼ਾਰ ਤੇ ਪਹੁੰਚ ਗਏ 52 ਹਜ਼ਾਰ ਹਾਂਜੀ ਪੂਰੇ 50 ਕਰਦੀ ਪਹੁੰਚ ਨਹੀਂ 50 ਬਾਂਡ ਕੀਤਾ ਮਨ ਬਾਈਨਾ ਮੈਂ ਨਾ ਬਾਈਨਾ ਨਹੀਂ ਕਹਾਂ 51 ਕਰਦੀ ਫਿਰ ਆਪਾਂ ਪਾਇ ਲਾਈ 51 ਕਰਦੀ ਪੂਰਾ ਚੱਲ ਪੂਰਾ 51 ਕਰ ਦੋ ਲਓ ਜੀ 51 ਹਜ਼ਾਰ ਤੇ ਪਹੁੰਚ ਜੇ ਕੋਈ ਵੀਰ ਗੱਦੀ ਆਪਦੀ ਲੈਦਾ ਫਿਰ 48 ਹਾਂਜੀ ਹਾਂਜੀ ਲਓ ਜੀ ਖੋਲੋ ਜੀ ਘਟੋ ਬਾਹਰ ਚੈੱਕ ਕਰ ਲਓ ਦੋਸਤੋ ਕੱਦ ਕਾਠ ਮੈਂ ਤਾਂ ਦੁੱਧ ਕਿੰਨਾ ਦੱਸਿਆ ਵੀਰ ਹੁਣ ਚੋਂਡੀ ਦੁੱਧ ਭਾਜੀ 7 ਆ 6 ਲਾ ਲਓ 7 ਕਿਲੋ ਦੁੱਧ ਦੋਸਤੋ ਪੰਜ 6 ਕਿਲੋ ਲਾ ਲਓ ਪੰਜ 7 ਲਾ ਲਓ ਡਕੈਂਡਾ ਤੁਹਾਡੇ ਦੇ ਜੀ ਚਵਾਈਆ ਦੀ ਕਰ ਲਓ ਬੇਸ਼ੱਕ ਇੱਕ ਟਾਈਮ ਦੋ ਟਾਈਮ ਸੱਜਰ ਸੁਆ ਸੌਰੀ ਸੁਈ ਆ ਨੇ ਆਪਾਂ ਲੀਟਰ ਘਾਟੀ ਦੱਸਣਾ ਦੁੱਧ 7 ਆ 6 ਲਾ ਲਓ ਕੰਦ ਘਾੜਦਾ ਦੋਸਤੋ ਇਹਦਾ ਢਾਂਚਾ ਚੈੱਕ ਕਰ ਲਓ ਹਰਸ਼ ਕੰਦ ਪੂਰਾ ਵੱਡਾ ਹੈ ਦੋਸਤੋ ਵੇਖੋ ਸੱਜਰ ਨੇ ਵੀਰ ਕਹਿੰਦਾ ਵੀ 15 16 ਕਿਲੋ ਦੁੱਧ ਜਿਹੜਾ ਇਹਨੇ ਚੁਆਇਆ ਕਰਮਾਇਆ ਦੁਆਕੇ ਮੇਰੇ ਨਾਲ ਨਾ ਭਜੀ ਇਹ ਦੇ ਕੱਦ ਦੀ ਮੈਂ ਨਹੀਂ ਹੁੰਦੀ ਛੇਤੀ ਕੀਤੇ ਚੈੱਕ ਕਰ ਲੋ ਬੜਾ ਵੱਡਾ ਕੱਦੇ ਮੈਨਾਂ ਹਾਂਜੀ ਲਓ ਜੀ ਲੋ ਜੀ ਦੋਸਤੋ ਬਿਲਕੁਲ ਨੋਰਮਲ ਰੇਟ ਆ ਹਰ ਇੱਕ ਬਜਟ ਹੈਗਾ ਵੀਰ ਦੇ ਕੋਲ ਵੱਧ ਤੋਂ ਵੱਧ ਵੀ ਤੇ ਘੱਟ ਤੋਂ ਘੱਟ ਵੀ ਬਾਕੀ ਬਿਲਕੁਲ ਵੀ ਜਾਇਜ਼ ਹੀ ਰੇਟ ਸਾਰੇ ਕੀਤੇ ਜੀ ਕਾਰਨਕ ਵਿਖਾਤੇ ਚਾਰਨਗ ਸੁਵੇ ਸੁਆਇ ਇੱਕ ਟਾਈਮ ਦੋ ਟਾਈਮ ਚੋਕੇ ਤੁਹਾਡਾ ਹੱਕਵੰਦਾ ਤਸੱਲੀ ਕਰਿਆ ਕਰੋ ਐਡਰੈਸ ਜਿਹੜਾ ਇੱਕ ਰਵੀਕ ਦਾ ਫਿਰ ਬੋਲ ਦੇਣਾ ਪਿੰਡ ਝਾਮ ਕੇ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਨਾਮ ਭਾਜੀ ਨੂੰ ਦਾ ਪ੍ਰਤਾਪ ਸਿੰਘ ਸ਼ਾਹ ਫੋਨ ਨੰਬਰ ਵੀ ਜੀ ਕਰੀਫੇ ਬੋਲ ਦੋ ਫੋਨ ਨੰਬਰ ਭਾਜੀ 6284744127 6284744127 ਹਾਂਜੀ ਨਾਮ ਦੇ ਪ੍ਰਤਾਪ ਸਿੰਘ ਸ਼ਾਹ ਪਿੰਡ ਝਾਮ ਕੋਲ ਤੋਂ ਜ਼ਿਲ੍ਹਾ ਤਰਨਤਾਰਨ ਤਹਿਸੀਲ ਤਰਨਤਾਰਨ ਹਾਂਜੀ ਬਾਕੀ ਇਹੋ ਬੇਨਤੀਆਂ ਭਾਜੀ ਕੋਈ ਵੀ ਮਾਲ ਆਪਣੇ ਤੋਂ ਲੈਂਦਾ ਪਰਵਾਹ ਚ ਵਿਖਾ ਕੇ ਫਿਰ ਆਪਾਂ ਨੂੰ ਚਾਈ ਬੈਨਾਂ ਪਾਉ ਠੀਕ ਜੀ ਸਾਈ ਦਾ ਸਮਾਂ ਸੀਮਤ ਹੋਊਗਾ ਠੀਕ ਹੈ ਜੀ ਕਮੀਆਂ ਘੰਟਿਆਂ ਦਾ ਜੇ ਕੋਈ ਉਸ ਵੇਲੇ ਆ ਸਕਦਾ ਠੀਕ ਹੈ ਜੀ ਫਿਰ ਭਾਵੇਂ ਸਾਈ ਉਹਨਾਂ ਪਾਵੇ ਤੇ ਜਿੰਨੇ ਕੋ ਦੋ ਚਾਰ ਦਰ ਖਲੋ ਕੇ ਖੜਨੀਆਂ ਜੇ ਪੰਜ ਨਾਲ ਪੰਜ ਪਾਵੇ ਮੁਕਰਾਂਗੇ ਪੰਜ ਨਾਲ ਪੰਜ ਦੇ ਦਾਂਗੇ 10 ਪਾਉਂਦਾ 10 ਨਾਲ 10 ਦੇ ਦਾਂਗੇ ਮੁਕਰਾਂਗੇ ਠੀਕ ਹੈ ਜੀ ਆਪਾਂ ਨੂੰ ਇਹ ਨਹੀਂ ਕਿ ਜੇ ਵੀਰ ਨੇ ਮਤਲਬ ਠੱਲਣੀਆਂ ਦੋ ਚਾਰ ਜੇ ਉਹ ਨਹੀਂ ਆ ਚਲੋ ਜੇ ਕੋਈ ਪਲਟੀ ਪਲਟੀ ਅਗਲੇ ਕਰਨੀ ਹੁੰਦੀ ਆ ਹਾਂਜੀ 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 ਸਾਈ ਨੂੰ ਕੀ ਭਰੇ ਦੇ ਕੋ 5000 ਪਾ ਦੇ 10 ਪਾ ਦੇ ਭਾਵੇਂ ਆਪਦੀ 5 ਚੌਦਾਂ ਲੈ ਹਾਂਜੀ ਹਾਂਜੀ ਠੀਕ ਹੈ ਜੀ ਤੇ ਬਾਕੀ ਹੋਈ ਆ ਵੀ ਘਰੇ ਆ ਕੇ